ਸਬਾਹਲ ਕਾ ਦਾਜਾ ਸਾਸੀ ਦੇ ਪਿੰਡ ਡੱਗ ਤੂਥਿਆ ਪਿੰਡ ਤੇ ਬੜਾ ਮਸ਼ਹੂਰ ਪਿੰਡ ਹੈ ਉੱਥੇ ਖੜੇ ਆ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਸਾਡਾ ਇੱਕ ਬਹੁਤ ਹੀ ਦਾ ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ 23 ਸਾਲ ਉਮਰ ਦਾ ਸ਼ਮਸ਼ੇਰ ਸਿੰਘ ਜਿਹੜਾ 2 ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸਖਿਆ ਕਰਦਾ ਤੇ ਮੈਂ ਅੱਜ ਪਰਿਵਾਰ ਦੇ ਨਾਲ ਸਰਦਾਤ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਉਹਨਾਂ ਨੇ ਸਾਡੀ ਡਿਊਟੀ ਲਈ ਮੇਰੇ ਤੇ ਬਲਦੇਵ ਉਹਨਾਂ ਦੀ ਕਿ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਭਰਤੀ ਹੋਏ ਬਹੁਤ ਸਾਰੀਆਂ ਰੋਹ ਜੀ ਦੂਜੇ ਚੌਥੇ ਦੇ ਨੇਤਾ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ ਸਿੱਖਾਂ ਦੀ ਹੋ ਜਾਂਦੀ ਹੈ ਸੋ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਸਰਦਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ ਇਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਹੈ ਬਾਰਡਰ ਦੇ ਕੰਢੇ ਦੇ ਉੱਤੇ ਜਿੱਥੇ ਬੰਦਾ ਅੱਜ ਜਿੰਨੀ ਠੰਡ ਹੈ ਜਿੰਨੀ ਧੁੰਦ ਆ ਬਾਦ ਉੱਥੇ ਮੇਰੇ ਕਾਲ 00 ਡਿਗਰੀ ਤੋਂ ਵੀ ਬਹੁਤ ਥੱਲੇ ਬਲੋ ਟੈਂਪਰੇਚਰ ਦੀ ਇੰਨੀ ਠੰਡ ਹੁੰਦੀ ਹੈਗੇ ਬੰਦਾ ਪਦੇ ਤੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇੰਨਾ ਥਾਵਾਂ ਤੇ ਜਾ ਕੇ ਦੇਸ਼ ਦੀ ਸਖਿਆ ਕਰਦੇ ਆ ਸੋ ਆਪਾਂ ਜੋ ਵੀ ਪ੍ਰਸ਼ੰਸਾ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ ਪਿੰਡ ਦੇ ਵਿੱਚ ਗੇਟਵੇ ਬਣਾਵਾਂਗੇ ਖੋਦ ਵੀ ਜਿਹੜੀ ਪਿੰਡ ਨੂੰ ਕੋ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ ਉਹ ਪਰਵਾਦ ਨੂੰ ਜਿਹੜੀ ਆਤਕਤਾ ਉੱਤੇ ਵੀ ਸੀਐਮ ਸਾਹਿਬ 1 ਕਰੋੜ ਰੁਪਇਆ ਜਿਹੜਾ ਉਹ ਮਦਦ ਕਰਦੇ ਆ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਵਾਦ ਦੀ ਵੀ ਮਤ ਜਿਹੜੀ ਉਹ ਕਰਨਗੇ ਖੋਦ ਵੀ ਜੋ ਪਰਵਾਦ ਨੂੰ ਮਤ ਦੀ ਲੋੜ ਹੋਊਗੀ ਦੇਖੋ ਉਹ ਤਾਂ ਸ਼ਹੀਦ ਹੋ ਗਿਆ ਪਰ ਸਾਡਾ ਹੁਣ ਫਰਜ਼ ਬਣਦਾ ਸਾਹ ਦੇ ਹੁੰਦਾ ਕਿ ਆਪਾਂ ਸ਼ਹੀਦਾਂ ਦੇ ਪਰਵਾਦਾਂ ਦਾ ਪਿੱਛੋ ਮਾਨਤਾ ਕਰੀਏ ਉਹਨਾਂ ਦੀ ਮਦਦ ਕਰੀਏ ਉਹਨਾਂ ਦੇ ਬੱਚੇ ਉਹਨਾਂ ਦੇ ਭੈਣ ਭਰਾਵਾਂ ਦੀ ਐਜੂਕੇਸ਼ਨ ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ ਸਾਡੀ ਰਵਾਸ ਸਿੱਖ ਬਣਾਦੀ ਹੈ ਮਿਹਨਤ ਹੁਣੇ ਜਦੋਂ ਉਹਦੇ ਡੈਡੀ ਦੱਸ ਰਿਹਾ ਸੀਗਾ ਕਿ ਜਦੋਂ ਪੜਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ ਆਲੂ ਵੀ ਪੁੱੜਦਾ ਵਰਦੀ ਲਾ ਕੇ ਉਸੇ ਨੇ ਕੰਮ ਵੀ ਕਰਦਾ ਸੀ 12 ਜਮਾਤ ਤੱਕ ਪੜ ਕੇ ਦਸਾਂ ਨੋਹਾਂ ਦੀ ਕਿਰਤ ਕਰਕੇ ਇੱਥੇ ਸਾਡੇ ਬੱਚੇ ਬਚਾਦੇ ਕਰਦੇ ਇਸ ਏਰੀਆ ਦੇ ਵਿੱਚ ਨਾਲ ਪੜ੍ਹਦੇ ਨਾਲ ਆਪਣੇ ਮਾਪਿਆਂ ਦੇ ਨਾਲ ਆਪਣੇ ਮਾਂ ਦੇ ਨਾਲ ਸਾਡੀਆਂ ਧੀਆ ਵੀ ਇੱਥੇ ਕੰਮ ਕਰਦੀਆਂ ਸਾਡੀਆਂ ਭੈਣਾਂ ਵੀ ਕੰਮ ਕਰਦੀ ਇਹ ਦਹਾ ਨਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਦੀ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ ਉਹਦੇ ਅਸੀਂ ਅਸੀਂ ਇਹਨਾਂ ਦੇ ਨਾਲ ਆ ਬਿਲਕੁਲ ਸਰਕਾਰ ਹੱਥ ਇਹਨਾਂ ਦੀ ਮਦਦ ਕਰੂਗਾ ਮੈਂ ਬਸ ਅਫਸੋਸ ਕਰ ਨਾ ਆ ਸੀਗਾ ਔਰ ਪਰਵਾਹ ਨੂੰ ਵਿਸ਼ਵਾਸ ਦਿੋਣ ਆਇਆ ਸੀਗਾ ਸੀਐਮ ਸਾਹਿਬ ਨੇ ਡਿਊਟੀ ਲਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲ ਆਇਆ ਸੀਗਾ ਉਹ ਮੈਂ ਮੈਂ ਬਹੁਤ ਬੱਲੇ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ ਬੜੇ ਤਗੜੇ ਬੰਦੇ ਬਹੁਤ ਹੌਸਲੇ ਨਾਲ ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸੀਸ ਦੇਗਾ ਮਾਤਾ ਨੂੰ ਮਿਲੇ ਸਾਡੀ ਭੈਣ ਆ ਉਹ ਮਤਲਬ ਇਹ ਆ ਕਿ ਠੀਕ ਹੈ ਪੁੱਤ ਤੇ ਜਾਣਾ ਨਹੀਂ ਚਾਹੀਦਾ 23 ਸਾਲ ਦਾ ਗੱਭਰੂ ਵਜੇ 4 ਸਾਲ ਸ਼ਾਇਦ ਪਹਿਲਾਂ ਉਹ ਵਰਤੀ ਹੋਇਆ ਸੀਗਾ ਜਾਣਾ ਨਹੀਂ ਚਾਹੀਦਾ ਪਰ ਚਲੋ ਜਿੰਨੀ ਲਿਖੀ ਆ ਪਰਮਾਤਮਾ ਦੀ ਮਰਨਾ ਜੰਮਣਾ ਮਾਦਾ ਸੱਚੇ ਪਾਤਸ਼ਾਹ ਦੇ ਹੱਥ ਚ ਪਰ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ ਕਿੰਨੇ ਦਾ ਉੱਚਾ ਹੋਊਗਾ ਕਿ ਇਹਨਾਂ ਦਾ ਬੱਚੇ ਨੇ ਮਦਦ ਜਿਹੜਾ ਦੇਸ਼ ਲਈ ਬੰਦਾ ਜਿਹੜੀ ਸ਼ਹਾਦਤ ਦਿੱਤੀ ਹੈ ਬਸ ਆਪਾਂ ਅਫਸੋਸ ਹੀ ਕਰਨਾ ਹੈ ਦੁੱਖ ਦੁੱਖ ਸਾਂਝਾ ਕਰਨਾ ਹੈ ਕਿੰਨੇ ਸਾਲ ਸੀ ਨਾ ਹੀ 22 23 ਸਾਲ ਦੇ ਹੋਏ 22 23 ਸਾਲ ਦਾ ਇਹਨਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਬਣਾ ਲਾ ਜਿਹੜਾ ਭਰਤੀ ਆਇਆ ਸੀ ਆਇਆ ਸ਼ਮਸ਼ੇਰ ਸਿੰਘ ਜੀ ਉਹ ਮਾ ਕਿੰਨੀ ਸਮਾਂ ਕਿੰਨਾ ਹੋ ਗਿਆ ਪਰਤੀ ਸਰ ਮੈਂ ਨਪੜਿਆ ਮੈਨੂੰ ਕੋਈ ਪਤਾ ਨਹੀਂ ਚਾਹੋਂ ਕਿ ਸਾਲਾਂ ਦਾ ਟਾਈਮ ਹੋਇਆ ਸਾਢੇ 4 ਸਾਲ ਦਾ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਫੋਨ ਇਹਦੇ ਬਾਰੇ ਉਹਦੇ ਬਾਰੇ ਸਰ ਇੱਕ ਦਿਨ ਪਿੱਲੂ ਫੋਨ ਆਇਆ ਹੈ ਸਰਕਾਰੀ ਜ਼ਮੀਨ ਹੈ ਕਿਹੜੀ ਮੜੀ ਬਣ ਤੇ ਇਹ ਗੱਲਬਾਤ ਕੀਤੀ ਆ ਵਧੀਆ ਸੁਣੀ ਤੇ ਦੂਜੇ ਦਿਨ ਅਸੀਂ ਡੀਕ ਚ ਬਿਠ ਰਹੇ ਆ 5 ਸਾਲ 9 ਵਜੇ ਤੋਂ ਸਾਡੇ ਕੋਲ ਫੋਨ ਨਹੀਂ ਬਾਚਿਆ ਫੋਨ ਹੀ ਆਇਆ ਹੈ 7:00 ਸਵੇਰ 7:00 ਵਜੇ ਤੱਕ ਬਹੁਤ ਧਿਆਨ ਰੱਖਦੇ ਰਹਾ ਵੀ ਫੋਨ ਆਉਣਾ ਹੈ ਤੇ ਇਹ ਪਹਿਲੀ ਬੁਰਕੀ ਤੋੜੀ ਮੂੰਹ 'ਚ ਪਾਈ ਤੇ ਮੁਰਕੇ ਉਸਦੇ ਫੋਨ ਮਲਾਜਮਾਂ ਲਾਇਆ ਫੌਜੀਆ ਦੂਜਿਆਂ ਲਾਇਆ ਉਹ ਨਹੀਂ ਲਾਇਆ ਉਹ ਮੁਰਕੇ ਡਰੈਸ ਪੁੱਛਣ ਲੱਪਾਇਆ ਪੀਤਾ ਦਾ ਕਿੱਥੇ ਪਿੰਡਿਆ ਕਿਹੜੇ ਬੰਦੇ ਆ ਫਿਰ ਮੈਂ ਕਿਹਾ ਤੁਹਾਡਾ ਫਤੇਪੁਰ ਚੋਂ ਕੀ ਪਿੰਡਿਆ ਤੁਹਾਡਾ ਲੱਗੇ ਬਿਲਕੁਲ ਲੱਗੇ ਫਤੇਪੁਰ ਚੋਂ ਕੀ ਤੇ ਉਹ ਪੁੱਛਦੇ ਵੀ ਅਈ ਨਾਲੇ ਰਾ ਆਈਏ ਕਿ ਅਸੀਂ ਇਧਰ ਦੀ ਹੋਰ ਕਰੋੜੇ ਮੈਂ ਆਰਾਮਤੀਸ ਜਗਾਂਵੇਂ ਨੂੰ ਵਧੀਆ ਸੌਖਾ ਹੀ ਹੋਗੇ ਨਹੀਂ ਪਹਿਲਾਂ ਉਹ ਪੁੱਛਣਾ ਵੀ ਤੀ ਮੈਨੂੰ ਫੋਨ ਕਿਉਂ ਕਰਦੇ ਜੀ ਇੰਨਾ ਚਿਰ ਹੋ ਗਿਆ ਵੀ ਤੀ ਫੋਨ ਨਹੀਂ ਕੀਤੀ ਤੇ ਮੈਂ ਕਿ ਭਰਾ ਗਿਆ ਥੋੜਾ ਜਾਂ ਮੈਂ ਕਿ ਵੀ ਨਾ ਇੰਨਾ 4 ਸਾਲ ਹੋ ਗਿਆ ਨਹੀਂ ਫੋਨ ਕੀਤਾ ਅੱਜ ਕਿਉਂ ਕਰਦਾ ਮੈਂ ਕਿ ਭਰਾ ਗਿਆ ਪੂਰਾ ਘਬਰਾ ਗਿਆ ਉਹਨਾਂ ਨਾਲ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤਿਆਂ ਦੇ ਆਉਣਾ ਤੁਹਾਨੂੰ ਮਿਲਣਾ ਮੈਂ ਚਲੋ ਹੋ ਸਕਦਾ ਮੈਂ ਜੀਆਂ ਦਾ ਪੂਰਾ ਹੌਸਲਾ ਬਤਾਇਆ ਮੈਂ ਕੋਈ ਗੱਲ ਹੀ ਨਹੀਂ ਉਹਦਾ ਯਾਰ ਦੋਸਤ ਹੁੰਦੇ ਆ ਉਹ ਆ ਕੇ ਮਲੇਗਾ ਨਹੀਂ ਤੇ ਜਦੋਂ ਵਾਵਾ 11 12 ਵਜੇ ਫੇਰ ਤੁਹਾਡੇ ਕੋ ਪਹੁੰਚਿਆ ਤੇ ਪਰ ਘੰਟੇ ਕੇ ਬਾਦ ਤਾਂ ਮੈਨੂੰ ਇਕੱਲੇ ਨਾਲ ਗੱਲ ਕਰਤੀ ਵੀ ਤਦਾਂ ਦਾ ਫੌਜੀ ਜਵਾਨ ਚਮਸ਼ੇਰ ਸਿੰਘ ਤੁਸੀਂ ਉਹਦੇ ਕੀ ਲੱਗਦੇ ਮੈਂ ਕਿਹਾ ਮੈਂ ਉਹਦਾ ਡੈਡੀ ਲੱਗਦਾ ਕਹਿੰਦਾ ਵੀ ਇਹਨਾਂ ਨੇ ਦੱਸਿਆ ਬਾਅਦ ਚ ਵੀ ਉਹ ਸ਼ਹੀਦ ਹੋ ਗਿਆ ਤੇ ਮੈਂ ਉਹ ਦਿਨ ਤੇ ਮੈਂ ਘਰ ਗੱਲ ਨਹੀਂ ਕੀਤੀ ਅੱਜ ਸਵੇਰੇ 6 ਵਜੇ ਮੈਂ ਘਰ ਦੱਸਿਆ ਤੁਹਾਨੂੰ ਪਤਾ ਹੀ ਫਿਰ ਕੋ ਜੋ ਨਹੀਂ ਸੰਭਾਲ ਲਏ ਜਾਂਦੇ ਜੀ ਫਿਰ ਬਹੁਤ ਜਿਆਦਾ ਰੋਏ ਕਰ ਲਾਏ ਤੇ ਫਿਰ ਮੈਂ ਬਹੁਤ ਵੱਡਾ ਹੰਲਾ ਕਰਕੇ ਮੈਂ ਵੀ ਆਸੇ-ਪਾਸੇ ਰੋਲਿੰਦੇ ਰਹੇ ਇਹਨਾਂ ਨੂੰ ਦੱਸਿਆ ਨਹੀਂ ਮੈਂ 2-3 ਦਿਨ ਵੀ ਆ ਗੱਲ ਹੋ ਗਈ ਲੜਕਾ ਵਿਆਹ ਸੀ ਤੁਹਾਡਾ ਨਹੀਂ ਜੀ ਵਿਆਹ ਨਹੀਂ ਸੀ ਕਿੰਨਾ ਕਮਾਨ ਆਪਣੇ ਪੁੱਤ ਤੇ ਦੇਸ਼ ਲਈ ਜਿਹੜਾ ਸੀ ਦੇਸ਼ ਵਾਸਤੇ ਉਹਦੇ ਬਹੁਤ ਵੱਡਾ ਮੈਨੂੰ ਉਹਤੇ ਮਾਣ ਹੈ ਜੇ ਮਾਣ ਹੀ ਉਹਤੇ ਤੇ ਮੈਂ ਵੀ ਨਹੀਂ ਕੋਈ ਗੱਲ ਕੀਤੀ ਮੈਂ ਵੀ ਚੋਪ ਚੋਪੀ ਕੀ ਤਰ੍ਹਾਂ ਦੋ ਤਿੰਨ ਦਨਵਾ ਕੇ ਮੈਮ ਨਹੀਂ ਦੱਸਣਾ ਘਰ ਜਿਵੇਂ ਜਿਵੇਂ ਘਰ ਪਹੁੰਚਣਾ ਆਪਣੇ ਜੀ ਰਿੰਦੇ ਵੀ ਜਿਹੜੇ ਜਿਹੜੇ ਇੱਥੇ ਚੀਜ਼ ਹੋ ਜਾਂਦੀ ਨੇ ਉਹਦੇ ਮੈਂ